ਇਹ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅ, ਮਾਣਯੋਗ ਅਦਾਲਤ ਦੇ ਅ, ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਉਹਨਾਂ ਤੇ ਕੋਈ ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਅ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਸੀ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ?
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ, ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅ, ਮਾਣਯੋਗ ਅਦਾਲਤ ਦੇ ਅ, ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਉਹਨਾਂ ਤੇ ਕੋਈ ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਅ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਸੀ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ?
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ, ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅ, ਮਾਣਯੋਗ ਅਦਾਲਤ ਦੇ ਅ, ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਉਹਨਾਂ ਤੇ ਕੋਈ ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਅ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਸੀ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ?
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਮਾਣਯੋਗ ਅਦਾਲਤ ਦੇ ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਉਹਨਾਂ ਤੇ ਕੋਈ ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ?
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਮਾਣਯੋਗ ਅਦਾਲਤ ਦੇ ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਉਹਨਾਂ ਤੇ ਕੋਈ ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ?
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਮਾਣਯੋਗ ਅਦਾਲਤ ਦੇ ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ?
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅ, ਮਾਣਯੋਗ ਅਦਾਲਤ ਦੇ ਅ, ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ, ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਉਹਨਾਂ ਤੇ ਕੋਈ ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਅ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ?
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅ, ਮਾਣਯੋਗ ਅਦਾਲਤ ਦੇ ਅ, ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ, ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਉਹਨਾਂ ਤੇ ਕੋਈ ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਅ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ?
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅ, ਮਾਣਯੋਗ ਅਦਾਲਤ ਦੇ ਅ, ਕੋਰਟ ਬੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ, ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ, ਉਹਨਾਂ ਤੇ ਕੋਈ ਸਪਿਰਿਟ ਨੁਮਾ ਚੀਜ਼ ਉਹਨਾਂ ਦੇ ਉੱਤੇ ਡੋਲਣ ਦੀ ਕੋਸ਼ਿਸ਼ ਕੀਤੀ, ਡੋਲੀ ਵੀ ਉਹਨਾਂ ਨੇ, ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਐਫ ਆਈ ਆਰ ਨੰਬਰ ਗਿਆਰਾਂ ਮਿਤੀ ਸਤਾਰਾਂ ਇੱਕ ਪੱਚੀ ਨੂੰ ਰਜਿਸਟਰ ਕੀਤੀ ਹੈ, ਅ, ਜਿਸ ਜੋ ਸਾਡੇ ਕੋਲੇ ਤਫਤੀਸ਼ ਅਧੀਨ ਹੈ ਤੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਫੜੇ ਵੀ ਨੇ ਜੀ ਬੰਦੇ?
ਨਹੀਂ, ਉਹਦੇ 'ਚ ਰੇਡਾਂ ਜਾਰੀ ਨੇ। ਜਿਹੜੇ ਉਹ ਕਾਬਜ਼ ਬੰਦੇ ਬੈਠੇ ਸੀ ਉੱਥੇ ਜਿੰਦੇ ਲਾ ਕੇ ਫਰਾਰ ਨੇ। ਅਸੀਂ ਸਵੇਰੇ ਸ਼ਾਮ ਰੂਟੀਨ 'ਚ ਉਹਨਾਂ ਦੇ ਚੈੱਕ ਵੀ ਰੱਖ ਰਹੇ ਹਾਂ ਤੇ ਰੇਡਸ ਵੀ ਕੀਤੀਆਂ ਨੇ, ਬੰਦੇ ਉੱਥੋਂ ਫਰਾਰ ਨੇ। ਅਸੀਂ ਚਾਰ ਪੰਜ ਵਿਅਕਤੀਆਂ ਦੇ ਬਾਏ ਨੇਮ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਸਰ, ਅੱਗ ਲਗਾਉਣ ਦੀ ਕੋਸ਼ਿਸ਼ ਕਿਸੇ ਵੀ ਸਪਰੇਟ ਪਾ ਕੇ ਉਹਦੇ ਬਾਅਦ ਅੱਗ।
ਨਹੀਂ, ਉਹ ਹੁਣ ਐਕਚੁਅਲੀ ਪਤਾ ਨਹੀਂ ਵੀ ਉਹ ਕੈਮੀਕਲ ਸੀ, ਕੀ ਸੀ ਜਾਂ ਕੁਛ ਸਪਿਰਿਟ ਨੁਮਾ ਚੀਜ਼ ਉਹਨਾਂ ਨੇ ਲਿਖਾਈ ਆ ਸਾਨੂੰ ਬਿਆਨਾਂ ਦੇ ਵਿੱਚ। ਬਾਕੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕਲੀਅਰ ਹੋਊਗਾ ਵੀ ਉਹਨਾਂ ਨੇ ਕੀ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਹਾਂਜੀ, ਇਹ ਮਿਤੀ ਸਤਾਰਾਂ ਇੱਕ ਪੱਚੀ ਦੀ ਗੱਲ ਹੈ, ਜਦੋਂ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਮਾਣਯੋਗ ਅਦਾਲਤ ਦੇ ਕੋਰਟ ਵੈਲਫ ਜਿਹੜੇ ਕਬਜ਼ਾ ਕਾਰਵਾਈ ਦੇ ਵਾਰੰਟ ਲੈ ਕੇ ਆਏ ਸੀ ਕਬਜ਼ਾ ਕਾਰਵਾਈ ਅਮਲ ਵਿੱਚ ਲਿਆਉਣ ਨੂੰ, ਤੇ ਉੱਥੇ ਜਦੋਂ ਕਬਜ਼ਾ ਕਾਰਵਾਈ ਅਮਲ 'ਚ ਲਿਆ ਰਹੇ ਸੀਗੇ ਕੋਰਟ ਦੇ ਮੁਲਾਜ਼ਮ, ਤੇ ਉਹਨਾਂ ਤੇ ਜੋ ਕਾਬਜ਼ ਬੰਦੇ ਬੈਠੇ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ, ਉਹਨਾਂ ਤੇ ਹੱਥੋਂ-ਪਾਈ ਕੀਤੀ।